ਫੜ ਬਾਈ ਮੱਗ ਪੱਤਰ ਦੇਣਾ ਜੀ ਅੱਪਾ ਸਾਰੇ ਇਕੱਠੇ ਕਰਦੇ ਆਂ ਗੱਲ ਇਕੱਠੇ ਗੱਲ ਕਰਦੇ ਮਾੜੇ ਸਾਨੂੰ ਵਿਯੋਗ ਦੇ ਤਸੀਂ ਗਾ ਬ੍ਰੇਕਿੰਗ ਭੇਜਦੀਏ ਤੇ ਬ੍ਰੇਕਿੰਗ ਦਾ ਬ੍ਰੇਕਿੰਗ ਜਿਸੇ ਮੈਰੋਂ ਆ ਗਿਆ ਬ੍ਰੇਕਿੰਗ ਉੱਪਰ ਹੀ ਬਣ ਗਈ ਉੱਥੇ ਮੈਂ ਦੇ ਹੀ ਨਾ ਥੋੜੀ ਜਿਹੀ ਧੰਨਵਾਦ ਤੇ ਸ਼ੁਕਰ ਹੈ ਖਾਸ ਤੌਰ ਤੇ ਅਮਰਪਾਲ ਸਿੰਘ ਮਹਿਰੋ ਜਿਹੜਾ ਕਿ ਪੰਛੀ ਦਾ ਇੱਕ ਜਿਹਾਰੂ ਜਜ਼ੇਦਾਰ ਹੈ ਕਿਤੇ ਵੀ ਕੋਈ ਧੱਕਾ ਹੁੰਦਾ ਕਿਸੇ ਅਬਲਾ ਨਾਲ ਕੋਈ ਧੱਕਾ ਹੁੰਦਾ ਤਾਂ ਹਮੇਸ਼ਾ ਮਹਿਰੋ ਆਪਣਾ ਬਣਦਾ ਰੋਣ ਲਾਦਾ ਕਰਦਾ ਇੱਕ ਸਿੱਖ ਦਾ ਫਰਜ਼ਾ ਗੁਰੂ ਨੇ ਇਸ ਕੌਮ ਇਸ ਕਰਕੇ ਸਾਜੀ ਹੈ ਕਿ ਜ਼ਬਰ ਤੇ ਜਨੂ ਦੇ ਖਿਲਾਫ ਗਊ ਗਰੀਬ ਦੀ ਰਾਖੀ ਲਈ ਖੜਨਾ ਤੋ ਪਿਛਲੇ ਦਿਨਾਂ ਵਿੱਚ ਗੁਰਦੁਆਰਾ ਚਰਨ ਘਾਟ ਜਿਹੜਾ ਕਿ ਨਾਂ ਉਹਨੇ ਨਾਨਕਸਰ ਰੱਖਿਆ ਸੀ ਪਰ ਮੈਂ ਕਿਉਂਕਿ ਨਾਨਕਸਰ ਨਾਲ ਸੰਬੰਧਤ ਆ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨਾਨਕਸਰ ਦੇ ਨਾਲ ਕੋਈ ਬੜਾ ਉਹਦਾ ਨਾਤਾ ਹੋਏਗਾ ਚਲੋ ਇਹ ਕੋਈ ਬਹਿਸ ਦਾ ਵਿਸ਼ਾ ਨਹੀਂ ਉਹਨੇ ਜੋ ਕੁਝ ਉੱਥੇ ਵਾਪਰਿਆ ਉਹ ਸਾਰਿਆਂ ਦੇ ਜਿੰਨੇ ਵੀ ਕੋਈ ਨਾਨਕ ਨਾਮਲੇਵਾ ਸੰਗਤ ਆ ਜਾਂ ਸਮਾਜ ਦੇ ਨਾਲ ਜੁੜੇ ਲੋਕ ਆ ਉਹ ਸਾਰਿਆਂ ਨੇ ਬਹੁਤ ਜ਼ਿਆਦਾ ਦੁੱਖ ਮਨਾਇਆ ਤੋ ਜਿਹੜਾ ਕਦਮ ਅਮਰਤਪਾਲ ਸਿੰਘ ਮਹਿਰੋਂ ਨੇ ਆਪਣੇ ਸਾਥੀਆਂ ਨਾਲ ਚੁੱਕਿਆ ਅਸੀਂ ਉਸ ਦੇ ਪਹਿਲਾਂ ਵੀ ਡਟ ਕੇ ਹਮਾਇਤ ਸੀ ਉਸ ਬੰਦੇ ਦੇ ਨਾਲ ਕਿਤੇ ਵੀ ਉਹਦੀ ਹਮਾਇਤ ਨਹੀਂ ਕੀਤੀ ਨਾ ਉਹਦੀ ਹਮਾਇਤ ਕਰਾਂਗੇ ਜੋ ਕੁਝ মিডিਆ ਦੇ ਵਿੱਚ ਆ ਗਿਆ ਜੋ ਕੁਝ ਕਾਨੂੰਨ ਨੇ ਉਹਦੇ ਖਿਲਾਫ ਪਰਚਾ ਕਰਦਾ ਉਸ ਤੋਂ ਬਾਅਦ ਸ਼ਰਾਰਤ ਕੀਤੀ ਜਾ ਰਹੀ ਆ ਕਿ ਮਹਿਰੋਂ ਦੇ ਖਿਲਾਫ ਅਮਰਤਪਾਲ ਸਿੰਘ ਦੇ ਤੇ ਹੋਰਾਂ ਦੇ ਖਿਲਾਫ ਪਰਚਾ ਕੀਤਾ ਜਾ ਰਿਹਾ ਜਿਹੜਾ ਕਿ ਮਾਰੀ ਗੱਲ ਆ ਅਸੀਂ ਉਸ ਗੱਲ ਦੇ ਡਟ ਕੇ ਖਿਲਾਫ ਆ ਅੱਜ ਬਾਕੀ ਵੀ ਬਹੁਤ ਸਾਰੀਆਂ ਸਸਤਾਵਾਂ ਵਿੱਚ ਤੁਹਾਡੀ ਸਸਤਾ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਿਸੇ ਦਾ ਡਰ ਹੈ ਨਾ ਕਿਸੇ ਦਾ ਭੈਅ ਹੈ ਡੜ ਕੇ ਖੜੇ ਆ ਤੇ ਡੜ ਕੇ ਖੜਾਂਗੇ ਬੋਲੇ ਸੋਨਿਆ ਜੀ ਆਇਆਂ ਨੂੰ ਧਰਿਆ ਕਾਲਾ ਗਲਤ ਕੰਮ ਕਰਨ ਵਾਲੇ ਦੇ ਨਾਲ ਨਾ ਖੜਨਾ ਤੇ ਨਾ ਕਿਸੇ ਨੇ ਨਾ ਕਿਸੇ ਨੇ ਖੜਨਾ ਤੁਸੀਂ ਮੈਂ ਤਾਂ ਕਰਕੇ ਗੱਲ ਕਰਦਾ ਕਿ ਜਗਰਾਉਂ ਦੇ ਇਲਾਕੇ ਦੀ ਘਟਨਾ ਸੀ ਤੁਸੀਂ ਬਹੁਤ ਦੂਰ ਦਰਾਡੇ ਤੋਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਤਹਿ ਦਿਲ ਤੋਂ ਧੰਵਾਦ ਹੈ ਸਤਿਕਾਰ ਆ ਸੋ ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਇੱਕ ਨਿਸ਼ਾਸ਼ਨ ਬਣਾ ਕੇ ਆਪਾਂ ਇਹ ਸਾਰੀ ਕਾਰਵਾਈ ਕਰਨੀ ਆ ਕਿਉਂਕਿ ਪਹਿਲਾ ਪ੍ਰੋਗਰਾਮ ਸੀਗਾ ਕਿ ਐਸਐਸਪੀ ਦੇ ਦਫਤਰ ਦੇ ਅੰਦਰ ਜਾਇਆ ਜਾਵੇ ਪਰ ਐਸਐਸਪੀ ਨੇ ਜੋ ਮੈਨੂੰ ਜਾਣਕਾਰੀ ਮਿਲੀ ਆ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਨੁਮਾਇੰਦਾ ਤੁਹਾਡੇ ਕੋਲ ਚੱਲ ਕੇ ਆ ਰਿਹਾ ਸੋ ਅੱਜ ਜਿਹੜੀਆਂ ਸਸਤਾਵਾਂ ਦੀ ਜਿਵੇਂ ਸ਼੍ਰੋਣੀ ਕਮੇਟੀ ਵੱਲੋਂ ਹੋਰ ਗੁਰਦੁਆਰਾ ਕਮੇਟੀਆਂ ਵੱਲੋਂ ਅਸੀਂ ਇੱਕ ਲੈਟਰ ਪੈਡ ਤੇ ਮੰਗ ਪੱਤਰ ਮੰਗ ਪੱਤਰ ਨਾ ਕਹ ਲਓ ਵੀ ਇੱਕ ਜਾਣਕਾਰੀ ਪੱਤਰ ਦੇ ਰਹੇ ਹਾਂ ਵੀ ਤਾਂ ਕਿ ਜਿਹੜੀ ਉਹਦੇ ਖਿਲਾਫ ਕਾਰਵਾਈ ਆ ਰਹੀ ਆ ਜਿਹੜੇ ਉਹਦੇ ਖਿਲਾਫ ਸਬੂਤ ਮਹਿਰੋ ਸਾਹਿਬ ਦੇ ਰਹੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਹੜੀ ਪੁਲਿਸ ਆ ਉਹ ਕਈ ਵਾਰੀ ਕਹਿੰਦੀ ਆ ਜੀ ਇਹ ਸਬੂਤ ਤੋਂ ਹੋਰ ਸਬੂਤ ਦਿਓ ਸਬੂਤ ਸਬਾਤ ਜਿਹੜੇ ਆ ਤੁਹਾਨੂੰ ਦੇਤੇ ਆ ਉਹੀ ਸਬੂਤ ਬਹੁਤ ਵੱਡੇ ਆ ਉਹ ਕਿਰਪਾ ਕਰਕੇ ਅਸੀਂ ਆ ਸਾਰਾ ਜਿਹੜਾ ਪੰਤਗਾ ਇਕੱਠਾ ਇਹ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਜਿਹੜੀ ਪੁਲਿਸ ਆ ਉਹ ਉਸ ਦੇ ਖਿਲਾਫ ਡਟ ਕੇ ਕਾਰਵਾਈ ਕਰੇ ਤਾਂ ਕਿ ਗੁਰਦੁਆਰੇ ਨੂੰ ਤੇ ਧਰਮ ਦੀ ਆੜ ਦੇ ਅੰਦਰ ਜੋ ਔਰਤ ਦਾ ਸ਼ੋਸ਼ਣ ਕੀਤਾ ਗਿਆ ਉਹ ਬਹੁਤ ਮਾੜਾ ਜਿਹੜਾ ਕਿ ਨਾਮ برداشت ਕਰਦਾ। ਤੋਂ ਇਸ ਕਰਕੇ ਆਪਾਂ ਸਾਰਿਆਂ ਨੇ ਜਿਹੜਾ ਪੁਲ ਆਪਣਾ ਉਹ ਪੁਲ ਦੇ ਥੱਲੇ ਆਪਾਂ ਸਾਰਿਆਂ ਨੇ ਪਹੁੰਚਣਾ। ਆਪਾਂ ਇਹ ਵੀ ਫਿਕਰ ਨਹੀਂ ਫਿਕਰ ਕਰਨਾ ਕਿ ਟ੍ਰੈਫਿਕ ਵੀ ਫਾਲਤੂ ਦਾ ਜਾਮ ਨਾ ਹੋਵੇ ਤੇ ਆਪਾਂ ਆਪਣੀ ਕਾਰਵਾਈ ਵੀ ਕਰੀਏ। ਇਹਨੀਆਂ ਬੇਨਤੀਆਂ ਕਰਦਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹੀ ਬੰਦਾ ਹੈ ਨਾ। ਆਓ ਪੁਲ ਥੱਲੇ ਆ ਜੀ। ਬੰਦੇ। ਜਿਹੜੀ ਇਹ ਘਟਨਾ ਵਾ ਆ ਮਾੜਾ ਜਿਹਾ ਲੱਗ ਰਿਹਾ ਹੈ। ਠੀਕ ਹੋ। ਮੈਂ ਜਾਦੇ ਟਾਈਮ ਨਹੀਂ ਲੈਣਾ ਆਪਾਂ ਛੇਤੀ ਦੱਸ ਦਿਆਂਗੇ। ਸਾਡੇ ਕੋਲੇ ਇੱਕ ਭੈਣ ਆਉਂਦੀ ਆ ਘਰੇ ਮੇਰੀ ਗੈਰਹਾਜ਼ਰੀ 'ਚ। ਉਹ ਸਾਡੇ ਕੋਲੇ ਪਹਿਲੋ 15 ਦਿਨ ਤੋਂ ਸਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਪਰ ਸਾਡੇ ਨਾਲ ਹੋ ਨਹੀਂ ਰਿਹਾ ਸੀ ਉਹਨਾਂ ਦਾ। ਉਹ ਘਰੇ ਆ ਕੇ ਸਾਨੂੰ ਪਰਿਵਾਰ ਨੂੰ ਕੁਝ ਦੱਸ ਗਏ। ਅਸੀਂ ਜਦੋਂ ਪਰਿਵਾਰ ਨੇ ਦੱਸਿਆ ਵੀ ਇੱਕ ਅਵਰਤਧਾਰੀ ਕੋਈ ਸਿੰਘ ਆ। ਵੀ ਉਹ ਕਿਸੇ ਜਥੇਬੰਦੀ ਜਾਂ 사ਸਥਾ ਦਾ ਜਾਂ ਕਿਸੇ ਗੁਰੂ ਘਰ ਦਾ ਮੁਖੀ ਆ ਉਹਨੇ ਆ ਕੰਮ ਕੀਤਾ ਦੇਖੋ ਮੀਡੀਆ 'ਚ ਕੁਝ ਗੱਲਾਂ ਚੱਲਦੀਆਂ ਵੀ ਬੀਬੀ ਵੀ ਬਰਾਬਰ ਦੀ ਕਸੂਰਵਾਰ ਬਿਲਕੁਲ ਜੀ ਇਹਦੇ 'ਚ ਦੋ ਗੱਲਾਂ ਆਉਂਦੀਆਂ ਪਹਿਲੀ ਗੱਲ ਇਹ ਆ ਵੀ ਬੀਬੀ ਨੇ ਮੰਨ ਲਿਆ ਸੀ ਵੀ ਉਹਨੇ ਇਹਨੂੰ ਪਰਿਵਾਰ 'ਚ ਮਿਲ ਕੇ ਕਹਿਤਾ ਸੀ ਵੀ ਮੈਂ ਤੇਰਾ ਪਤੀ ਆ ਤੇਰੇ ਨਾਲ ਆਨੰਦ ਕਾਰਜ ਕਰਾਉਂਗਾ ਤੇ ਉਹ ਫਿਰ ਉਹਦੇ ਨਾਲ ਉਹਨੇ ਉਸੇ ਤਰ੍ਹਾਂ ਹੀ ਚੱਲਣਾ ਸੀ ਦੂਜੀ ਗੱਲ ਜੇ ਬੀਬੀ ਦੇ ਵੀ ਆਪਾਂ ਪਰਚਾ ਕਰਵਾਉਂਦੇ 295 ਇਹਦਾ ਦੋਨਾਂ ਤੇ ਹੁੰਦਾ ਸੀ ਤੇ ਦੋਵੇਂ ਛੇਤੀ ਬਾਹਰ ਆਉਂਦੇ ਸੀ ਪਰ ਬੀਬੀ ਦੇ ਨਾਲ ਧੱਕਾ ਹੋਇਆ ਉਹਦੇ ਤੇ ਰੇਪ ਦਾ ਪਰਚਾ ਕਰਾਇਆ ਤੇ ਹੁਣ ਬਾਬੇ ਦਾ ਪੱਕਾ ਕੰਮ ਹੋ ਗਿਆ ਵੀ ਉਹ ਘੱਟੋ ਘੱਟ 15 20 ਸਾਲ ਜਿਹੜਾ ਹੈਗੇ ਉਹਦੇ 'ਚ سزا ਹੈ। ਬੋਲੇ ਗੋਹ ਨਿਹਾਲ ਅੱਲਾਹ ਅਕਬਰ ਸਾਡੇ ਕੋਲੇ ਸਿਰਫ ਇੰਨੀ ਕੁ ਜਾਣਕਾਰੀ ਸੀ। ਉਦੋਂ ਬਾਅਦ ਜਦੋਂ ਅਸੀਂ ਇਸ ਕੇਸ ਦੇ ਵਿੱਚ ਪੈਗੇ ਬਾਬੇ ਦੇ ਫੋਨ ਫਾੜ ਲਏ ਅਸੀਂ ਬਾਬੇ ਦੇ ਹੋਰ ਪ੍ਰੂਫ ਇਕੱਠੇ ਕੀਤੇ ਉਦੋਂ ਹਜੇ ਤੱਕ ਇਸ ਮਾਮਲੇ ਦਾ ਪਛਤਾਵਾ ਵੀ ਅਸੀਂ ਬਾਬਾ ਗੱਡੀ ਕਿਉਂ ਨਹੀਂ ਚਾੜ ਦਿੱਤਾ ਸਾਥੋਂ ਗਲਤੀ ਹੋ ਗਈ ਇਹ ਜਦੋਂ ਸਾਡੇ ਹੱਥ ਵਿੱਚ ਸੀ ਕਿਉਂਕਿ ਹੁਣ ਜੋ ਸਾਨੂੰ ਪਤਾ ਲੱਗਿਆ ਅਸੀਂ ਕੁੜੀਆਂ ਦੇ ਉਹਨਾਂ ਭੈਣਾਂ ਦੇ ਪਰਿਵਾਰਾਂ ਦੇ ਨਾਂ ਐਡਰੈਸ ਨਹੀਂ ਦੱਸਾਂਗੇ ਤੁਹਾਨੂੰ ਮੋਟਾ-ਮੋਟਾ ਦੱਸ ਦਿੰਨੇ ਆ ਇੱਕ ਭੈਣ ਆ ਕੋਈ ਉਹਦੇ ਆਨੰਦ ਕਾਰਜ ਕਿਤੇ ਹੁਣ ਹੋਰ ਹੋ ਗਏ ਆ ਉਹਨੂੰ ਉਹਨਾਂ ਨੇ ਧੱਕੇ ਨਾਲ ਦੋ ਰਾਤਾਂ ਬਾਬੇ ਨੇ ਉਸ ਭੂਰੇ ਦੇ ਵਿੱਚ ਰੱਖਿਆ ਸੀ ਤੇ ਨਾਲ ਇੱਕ ਹੋਰ ਸਾਧ ਸੀ ਉਹਦੀ ਡਿਟੇਲ ਵੀ ਸਾਡੇ ਕੋਲੇ ਹੈ ਅਸੀਂ ਮੀਡੀਆ 'ਚ ਜਾਗਰ ਨਹੀਂ ਕਰਾਂਗੇ ਕਿਉਂਕਿ ਉਹਨੂੰ ਅਸੀਂ ਆਪ ਸਜ਼ਾ ਦੇਣਾ ਚਾਹੁੰਦੇ ਆਂ ਦੂਜੀ ਗੱਲ ਇੱਕ ਬੱਚੀ ਸੀ ਹੋਰ ਉਹਨੂੰ ਇਹਨਾਂ ਦੋ ਸਾਧਾਂ ਨੇ ਇੱਕ ਇਹਨੇ ਚਰਨ ਘਾਟ ਵਾਲੇ ਨੇ ਤੇ ਇੱਕ ਇਹਦੇ ਨਾਲ ਹੋਰ ਬਾਬਾ ਸੀਗਾ ਉਹਨਾਂ ਨੇ ਇੱਕ ਰਾਤ ਰੱਖਿਆ ਦੋਵਾਂ ਸਾਧਾਂ ਨੇ ਉਸੇ ਭੂਰੇ ਦੇ ਵਿੱਚ ਜਿੱਥੇ ਮਹਾਰਾਜ ਦੇ ਸਰੂਪ ਵੀ ਨੇ ਪੋਥੀਆਂ ਵੀ ਪੰਨਿਆਂ ਨੇ ਇੱਕ ਜਿਹੜੀ ਵੀਡੀਓ ਜਾਗਰ ਕੀਤੀ ਆ ਅਸੀਂ ਦੋ ਵੀਡੀਓ ਕੀਤੀਆਂ ਪੰਜ ਜਾਂ ਤਿੰਨ ਨਹੀਂ ਕੀਤੀਆਂ ਕਿਉਂਕਿ ਸਮਾਜ ਨੂੰ ਦਿਖਾਉਣ ਵਾਲੀਆਂ ਨਹੀਂ ਆਪ ਸਮਝ ਸਕਦੇ ਆ ਜਿਹੜੀ ਉਹ ਕੁੜੀ ਆ ਉਹ ਕੁੜੀ ਜਗਰਾਉਂ ਦੀ ਆ ਉਹ ਉਹਨਾਂ ਦੇ ਸੇਵਾਦਾਰ ਜਿਹੜਾ ਉਹਦੀ ਸੇਵਾ ਕਰਦਾ ਬਾਬੇ ਬਲਜਿੰਦਰ ਸਿੰਘ ਦੀ ਉਹਦੀ ਸਕੀ ਭੈਣ ਆ ਸੇਵਾਦਾਰ ਦੀ ਅਸੀਂ ਤਿੰਨ ਸਨੇਹੇ ਭੇਜੇ ਪਰਿਵਾਰ ਤੱਕ ਵੀ ਥੋੜੀਆਂ ਵੀਡੀਓ ਸਾਡੇ ਹੱਥ ਲੱਗੀਆਂ ਤੁਸੀਂ ਆਏ ਨਾ ਕਿਉਂ ਸਾਡੀ ਇਹਨਾਂ ਨੇ ਇੱਜ਼ਤ ਰੋਲਤੀ ਜੇ ਤੁਹਾਨੂੰ ਬਲੈਕਮੇਲ ਕੀਤਾ ਗਿਆ ਜਾਂ ਤੁਹਾਡੇ ਨਾਲ ਧੱਕਾ ਹੋਇਆ ਤੁਸੀਂ ਸਾਡੇ ਕੋਲੇ ਆਓ ਅਸੀਂ ਐਸਐਸਪੀ ਸਾਹਿਬ ਨਾਲ ਮਲਾਉਨੇ ਆ ਆਪਾਂ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਹੋਰ ਪਾਉਨੇ ਆ ਪਰ ਉਹਨਾਂ ਨੇ ਸਹਿਮਤੀ ਜਿਤਾਈ ਪਰਿਵਾਰ ਨੇ ਉਹ ਕਹਿੰਦਾ ਸਾਡੀ ਕੁੜੀ ਜਾਂਦੀ ਸੀ ਉਹਦਾ ਭਰਾ ਕਹਿੰਦਾ ਵੀ ਮਰਜ਼ੀ ਨਾਲ ਜਾਂਦੀ ਸੀ ਫਿਰ ਜੇ ਮਰਜ਼ੀ ਨਾਲ ਜਾਂਦੀ ਸੀ ਤੇ ਬਰਾਬਰ ਦੀ ਹੱਕਦਾਰਾ ਕੁੜੀ ਤੇ ਵੀ 295ਏ ਦਾ ਪਰਚਾ ਹੋਣਾ ਚਾਹੀਦਾ ਮਹਾਰਾਜ ਦੀ ਹਜ਼ੂਰੀ ਚ ਗਾਹ ਤੋਂ ਡੇਰਿਆਂ ਦੇ ਵਿੱਚ ਬੈਠੇ ਜਿਹੜੇ ਇਹੋ ਜਿਹੇ ਲੱਤੇ ਲੁੰਡੇ ਲੁੱਤੇ ਲੰਡੇ ਸਾਹ ਦਾ ਉਹਨਾਂ ਨੂੰ ਕੰਨ ਹੋ ਜਾਣਗੇ ਤੇ ਬੀਬੀਆਂ ਉਹਨਾਂ ਕੋਲੇ ਜਾਂਦਾਂਗਾ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਕਿ ਜੇ ਅਸੀਂ ਵੀ ਜਾਵਾਂਗੇ ਤੇ ਸਾਨੂੰ ਵੀ 3 ਤਿੰਨ ਸਾਲ ਜੇਲ੍ਹ ਕੱਟਣੀ ਪਊਗੀ ਇਸ ਕੇਸ ਦੇ ਵਿੱਚ ਆਪਣੀ ਕੋਈ ਬਹੁਤੀ ਵੱਡੀ ਮੰਗ ਨਹੀਂ ਮੰਗਾ ਤਾਂ ਮੰਗਤਿਆਂ ਦੀਆਂ ਹੁੰਦੀਆਂ ਆਪਣੇ ਤਾਂ ਬਰਾਬਰ ਦੇ ਹੱਕਦਾਰ ਆ ਆਪਾਂ ਇਸ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਕਹਿਣਾ ਬਾਬੇ ਤੇ ਤੇ ਜਿਹੜੀ ਵੀਡੀਓ ਜਾਰੀ ਕੀਤੀ ਆ ਉਹ ਦੋਨਾਂ ਤੇ ਬਾਬੇ ਦੇ ਤੇ ਨਾਲ ਜਿਹੜੀ ਕੁੜੀ ਆ ਪੁਲਿਸ ਨੂੰ ਪਤਾ ਉਹ ਕਿਹੜੀ ਆ ਸੀ ਸਾਰਾ ਉਹਨਾਂ ਨੂੰ ਡਰਾ ਦਿੱਤਾ ਹੋਇਆ ਉਹਨਾਂ ਤੇ 295 ਇਹਦੀ ਧਾਰਾ ਲਾਈ ਜਾਵੇ ਵੀ ਸਿੱਖਾ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਇੱਕ ਕਾਰਮ ਕੀਤੇ ਆ ਕਈ ਵਾਰੀ ਕਿਉਂਕਿ ਪੰਜ ਪ੍ਰੂਫ ਤਾਂ ਅਸੀਂ ਦੇਤੇ ਤੇ ਉਸ ਕੁੜੀ ਦੀ ਛੇਤੀ ਗ੍ਰਫਤਾਰੀ ਕੀਤੀ ਜਾਵੇ ਤੇ ਬਾਬੇ ਨੂੰ ਰਿਮਾਂਡ ਤੇ ਲਿਆ ਕੇ ਦੁਬਾਰਾ ਉਹਦੀ ਪੁੱਛਗਿੱਛ ਕੀਤੀ ਜਾਵੇ ਤੇ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ ਵੀ ਜਦੋਂ ਬਾਬੇ ਦੇ ਬਲਾਤਕਾਰ ਕਰਨ ਦੇ ਸਬੰਧ ਵਿੱਚ ਪ੍ਰੂਫ ਦੇਤੇ ਸੀ ਫਿਰ 24 ਘੰਟੇ ਦੇ ਵਿੱਚ ਉਹਨੂੰ ਕਿਉਂ ਜੇਲ੍ਹ ਭੇਜ ਦਿੱਤਾ ਉਹ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ ਦੂਜੀ ਗੱਲ ਬਾਬੇ ਨੇ ਇਲਜ਼ਾਮ ਲਾਏ ਸੀ ਅਸੀਂ ਉੱਥੋਂ ਮਾਇਆ ਚੱਕੀ ਆ ਜਾਂ ਸੋਨਾ ਚੱਕਿਆ ਵਾ ਸਾਡੇ ਸਿੰਘ ਕੋਲੇ ਰਮਣੇ ਦਈ ਮੜਾ ਪੇਪਰ ਅਸੀਂ ਪਰ ਉਹਨਾਂ ਦਾ ਸੁਨੇਹਾ ਆ ਵੀ ਅਸੀਂ ਬੰਦਾ ਭੇਜਾਂਗੇ ਤੁਹਾਡੇ ਕੋਲੇ ਜੇ ਅੱਜ ਉਹਏ ਸਾਨੂੰ ਪ੍ਰੂਫ ਕਰਦੇ ਆ ਵੀ ਅਸੀਂ ਦੋਵਾਂ ਤੇ ਬਰਚਾ ਕਰਾਂਗੇ ਕੁੜੀ ਤੇ ਵੀ ਤੇ ਬਾਬੇ ਤੇ ਵੀ ਤੇ ਆਪਾਂ ਚਲੇ ਜਾਵਾਂਗੇ ਆਪਣੀ ਕੋਈ ਇਸ ਤੋਂ ਬਾਅਦ ਕੋਈ ਹੋਰ ਸਲਾਹ ਨਹੀਂ ਹੈਗੀ ਬਾਬੇ ਤੇ ਪਰਚੇ ਹੋਏ ਹੋਏ ਆ ਦੂਜੀ ਗੱਲ ਚਰਨ ਘਾਟ ਵਾਲਾ ਜਿਹੜਾ ਡੇਰਾ ਵਾ ਉਹ ਚਾਹੇ ਕਿਸੇ ਦਾ ਕਿਸੇ ਦੇ ਨਾਮ ਪੱਕਾ ਸੀਲ ਹੋਣਾ ਚਾਹੀਦਾ ਕਿਉਂਕਿ ਉਹ ਇਹਨਾਂ ਲੁਚਿਆਂ ਸਾਧਾਂ ਦਾ ਇੱਕ ਹੋਟਲ ਬਣਾਇਆ ਹੋਇਆ ਸੀ ਬਾਹਰ ਗੁਰੂ ਘਰ ਲਿਖਿਆ ਹੋਇਆ ਸੀ ਹੱਲੇ ਰੂਮ ਬਣੇ ਹੋਇਆ ਤੇ ਜਿਹੜੀਆਂ ਇਹਨਾਂ ਨੂੰ ਆਏ ਸੀ ਵੀ ਬਾਹਰ ਰੂਮ ਲੈਂਦੇ ਨੂੰ ਸ਼ਰਮ ਆਉਦੀ ਆ ਡੇਰੇ ਦੇ ਵਿੱਚ ਆਇਆ ਕਰੋ ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ ਫੇਰ ਜੋ ਮਰਜੀ ਖੇ ਖਾਈ ਜਾਣ ਕਿਸੇ ਨੂੰ ਕੋਈ ਪ੍ਰਵਾਹ ਨਹੀਂ ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਲਾ ਪੜਦਾਂਗੇ ਵਾਹਿਗੁਰੂ ਜੀ ਕਾ ਆਪਾਂ ਬੱਸ ਕਰਦੇ ਨਾ ਜੀ ਆਪਾਂ ਸਾਰੇ ਇਕੱਠੇ ਕਰਦੇ ਆ ਗੱਲ ਇਕੱਠੇ ਗੱਲ ਕਰਦੇ ਮਾੜੇ ਸਾਨੂੰ ਵਿਆਪ ਦੇ ਦਿੰਦੇ ਸੀ ਗਾਹ ਬ੍ਰੇਕਿੰਗ ਭੇਜਦੀਏ ਤੋ ਬ੍ਰੇਕਿੰਗ ਦਾ ਬ੍ਰੇਕਿੰਗ ਜਿਸੇ ਮਹਿਰੋਂ ਆ ਗਿਆ ਬ੍ਰੇਕਿੰਗ ਉਹ ਆਪੇ ਬਣ ਗਈ ਉੱਥੇ ਓਏ ਦੇ ਹੀ ਰਾਮ ਕੋਈ ਨਹੀਂ